ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੰਘਿਓ Baldev ਕਾਲੀ ਵਾਲੇ ਚੈਨਲ ਤੇ ਤੁਹਾਡਾ ਤਹਿ ਦਿਲ ਤੋਂ ਸਵਾਗਤ ਹੈ ਜੀ। ਅੱਜ ਗੱਲ ਕਰਾਂਗੇ ਭਾਰਤ ਦੇ ਵਿੱਚ ਫੇਕ ਐਨਕਾਊਂਟਰਸ ਬਾਰੇ। ਜਿਹੜੀ ਨਵੀਂ ਖਬਰ ਜਿਹੜੀ ਆਈ, ਉਹ ਬੜੀ ਮੰਦਭਾਗੀ ਜੀ। 12 ਜਣਿਆਂ ਦਾ ਇੱਕ Fake Encounter ਹੋਇਆ ਛੱਤੀਸਗੜ੍ਹ ਦੇ ਵਿੱਚ ਪਿੰਡ ਪੀੜੀਆ, ਜਿਹੜਾ ਕਿ ਵਿਜੇਪੁਰ ਦੇ ਹੈੱਡਕੁਆਟਰ ਤੋਂ 50 ਕਿਲੋਮੀਟਰ ਦੀ ਦੂਰੀ ਤੇ ਆ ਤੇ ਉਸ ਦੇ ਦੂਸਰੇ ਪਾਸੇ 30 ਕਿਲੋਮੀਟਰ ਦੀ ਦੂਸਰੇ ਪਾਸੇ ਸ਼ਹਿਰ ਹੈ ਜੀ। ਇਹ ਜੰਗਲਾਂ ਦੇ ਵਿੱਚ ਪਿੰਡ ਪਾਇਆ ਜਾਂਦਾ ਜੀ। ਇੱਥੇ ਇਹਨਾਂ ਜਿਹੜੇ ਗਰੀਬ ਨੇ ਬਹੁਤ ਲੋਕ, ਇੱਥੇ ਕੋਈ ਵੀ ਪ੍ਰੈਸ ਛੇਤੀ ਨਹੀਂ ਪਹੁੰਚਦੀ। ਜਿਹੜੀ ਫੋਰਚੂਨੇਟਲੀ ਜਿਹੜੀ ਚੰਗੀ ਗੱਲ ਹੈਗੀ ਹੈ, ਇੱਥੇ ਇੰਡੀਅਨ ਐਕਸਪ੍ਰੈਸ ਨੇ ਜਾ ਕੇ ਖੋਜ ਕੀਤੀ ਇਹਨਾਂ 12 ਜਿਹੜੇ Encounter ਹੋਏ। ਜਿਹੜੇ ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਇਹ ਜਿਹੜੇ ਇਹਨਾਂ ਦੇ ਲਿੰਕ ਮਾਓਵਾਦੀਆਂ ਦੇ ਨਾਲ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇੰਡੀਅਨ ਐਕਸਪ੍ਰੈਸ ਦੇ ਰਿਪੋਰਟਰਾਂ ਦਾ ਦਾਅਵਾ ਕਿ ਉਹਨਾਂ ਨੇ ਪਿੰਡ ਦੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਇਹ ਜਿਹੜੇ ਆਮ ਲੋਕ ਸੀਗੇ, ਆਮ ਕੰਮਕਾਜ ਕਰਨ ਵਾਲੇ ਲੋਕ ਸੀਗੇ, ਮਿਹਨਤੀ ਲੋਕ ਸੀਗੇ, ਇਹ ਜੰਗਲ ਦੇ ਵਿੱਚ ਜਾ ਕੇ ਤੇਂਦੂ ਪੱਤਾ ਤੋੜਦੇ ਸੀਗੇ ਤੇ ਉਹਦੇ ਤੋਂ ਜਿਹੜੀ ਇਹਨਾਂ ਦਾ ਆਪਦੇ ਘਰ ਦਾ ਜਿਹੜਾ ਗੁਜ਼ਰ ਬੁਜ਼ਰ ਕਰਦੇ ਸੀ, ਗੁਜ਼ਾਰਾ ਕਰਦੇ ਸੀਗੇ। ਤੇ ਪੁਲਿਸ ਨੇ ਜਦੋਂ ਇਹ ਤੇਂਦੂ ਪੱਤਾ ਤੋੜ ਕੇ ਵਾਪਸ ਆਉਂਦੇ ਪਏ ਸੀਗੇ, ਕੱਲ੍ਹ ਦੀ ਗੱਲ ਆ, ਤਾਂ ਇਹਨਾਂ ਨੂੰ ਘੇਰਾ ਪਾ ਲਿਆ ਗਿਆ। ਤਾਂ ਜਦੋਂ ਘੇਰਾ ਪਾ ਲਿਆ ਗਿਆ ਤਾਂ ਉੱਥੇ ਹਫਦੜੀ ਮੱਚ ਗਈ ਹੈ ਨਾ। ਤਾਂ ਉਹ ਜਿਹੜੀਆਂ ਉੱਥੇ ਦੇ ਲੋਕ ਸੀਗੇ, ਲੋਕਲ ਔਰਤਾਂ ਵੀ ਕੰਮ ਕਰਦੀਆਂ ਸੀ, ਤਾਂ ਉਹ ਭੱਜ ਕੇ ਇਹਨਾਂ ਦੇ ਕੋਲ ਆਈਆਂ ਵੀ ਨਾਰਮਲੀ ਹੁੰਦਾ ਵੀ ਕੀ ਹੋਇਆ ਹਨਾ, ਪਿੰਡਾਂ ਦੇ ਵਿੱਚ ਆਪਾਂ ਲੋਕ ਜਿੱਦਾਂ ਇਕੱਠੇ ਹੋ ਜਾਂਦੇ ਆ। ਤਾਂ ਉਹਨਾਂ ਨੂੰ ਜਿੱਦਾਂ ਔਰਤਾਂ ਨੂੰ ਉੱਥੋਂ ਡੱਕਰ ਦਿੱਤਾ ਗਿਆ, ਭਜਾ ਦਿੱਤਾ ਗਿਆ, ਤਾਂ ਇਹਨਾਂ 12 ਬੰਦਿਆਂ ਨੂੰ ਇੱਕ ਸਾਈਡ ਤੇ ਲੈ ਕੇ ਚਲੇ ਗਏ ਪੁਲਿਸ ਵਾਲੇ, ਜੋ ਵੀ ਉਹਨਾਂ ਦਾ ਇੰਡੀਅਨ ਐਕਸਪ੍ਰੈਸ ਦੇ ਜਿਹੜੇ ਪੱਤਰਕਾਰ, ਉਹਨਾਂ ਦੇ ਅਨੁਸਾਰ ਜਿਹੜੀ ਉਹਨਾਂ ਦੀ ਹਜੇ ਤੱਕ ਇਸ ਰਿਪੋਰਟ ਨੂੰ ਚੈਲੰਜ ਨਹੀਂ ਕੀਤਾ। ਜਦੋਂ ਇਹਨਾਂ ਨੂੰ ਪਾਸ ਸਾਈਡ ਤੇ ਲੈ ਕੇ ਗਏ ਤਾਂ ਇੱਕ ਬੰਦੇ ਨੂੰ ਇਹਨਾਂ ਨੇ ਉੱਥੇ ਹੀ ਗੋਲੀ ਮਾਰ ਕੇ ਢੇਰ ਕਰ ਦਿੱਤਾ ਤੇ ਬਾਕੀ 11 ਬੰਦੇ ਨੂੰ ਆਪਦੇ ਨਾਲ ਲੈ ਗਏ। ਤਾਂ ਦੂਸਰੇ ਦਿਨ ਜਾਂ ਤੀਸਰੇ ਦਿਨ ਜਿਹੜੀ ਉਹ ਖਬਰ ਅਖਬਾਰ ਦੇ ਵਿੱਚ ਲੋਕਾਂ ਨੂੰ ਪਤਾ ਲੱਗੀ ਕਿ ਉਹ ਜਿਹੜੇ 11 ਦੇ 11 ਸੀ, ਉਹ ਵੀ ਪੁਲਿਸ ਨੇ Encounter ਦੇ ਵਿੱਚ ਮਾਰ ਦਿੱਤੇ ਗਏ। ਤੇ ਪਰ ਜਦੋਂ ਇੰਡੀਅਨ ਐਕਸਪ੍ਰੈਸ ਦੇ ਲੋਕਾਂ ਨੇ ਪਿੰਡ ਦੇ ਵਿੱਚ ਜਾ ਕੇ, ਪੀੜਤਾ ਪਿੰਡ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਵਾਰਤਾਲਾਪ ਕੀਤੀ, ਤਾਂ ਉਹਦੇ ਵਿੱਚ ਪਾਇਆ ਗਿਆ ਕਿ ਜਿਹੜੇ ਇਹ ਲੋਕ ਸੀਗੇ, ਇਹਨਾਂ ਦੇ ਵਿੱਚੋਂ ਇੱਕ ਗੁੰਗਾ ਵੀ ਸੀਗਾ ਤੇ ਜਿਹੜਾ ਕਿ ਇਹ ਨਾ ਤਾਂ ਚੰਗੀ ਤਰ੍ਹਾਂ ਬੋਲ ਸਕਦਾ ਸੀ ਤੇ ਨਾ ਹੀ ਉਹ ਗੁੰਗਾ ਬੋਲਾ ਸੀ ਵਿਚਾਰਾ, ਉਹ ਨਾ ਹੀ ਚੰਗੀ ਤਰ੍ਹਾਂ ਸੁਣ ਸਕਦਾ ਤੇ ਉਹਨੇ ਹਥਿਆਰ ਚੱਕਣਾ ਤੇ ਮਾਰਨਾ, ਕਾਫੀ ਇਹਨਾਂ ਤੇ ਪ੍ਰਸ਼ਨ ਚਿੰਨ੍ਹ ਜਿਹੜੇ ਪੁਲਿਸ ਤੇ ਖੜੇ ਕਰਦੇ ਆ। ਤੇ ਜਿਵੇਂ ਇੰਡੀਅਨ ਐਕਸਪ੍ਰੈਸ ਦਾ ਇੱਕ ਦਾਅਵਾ ਹੋਰ ਵੀ ਸਾਹਮਣੇ ਆਇਆ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਓਵਰਆਲ ਭਾਰਤ ਦੇ ਵਿੱਚ, ਭਾਵੇਂ ਉਹ ਪੰਜਾਬ ਆ, ਹਰਿਆਣਾ, ਰਾਜਸਥਾਨ ਆ, ਯੂਪੀ ਆ, ਉੱਤਰਾਖੰਡ ਆ, ਸਾਰੇ ਜਿੰਨੇ ਵੀ ਸਾਡਾ ਭਾਰਤ ਦਾ ਜੋ ਵੀ ਏਰੀਆ ਨਾ ਲੈ ਕੇ, ਹਿੰਦੀ ਬੈਲਟ ਤੋਂ ਲੈ ਕੇ ਪੰਜਾਬੀ ਸਾਰੇ ਜਿੰਨੇ ਵੀ ਇਕੱਠੇ ਕਰ ਲਓ, ਜਿੰਨਾ ਵੀ ਸਾਡਾ। ਇੰਡੀਅਨ ਐਕਸਪ੍ਰੈਸ ਨੇ ਇੱਕ ਨਾਲ ਦੀ ਨਾਲ ਇੱਕ ਦਾਅਵਾ ਹੋਰ ਜਿਹੜਾ ਕੀਤਾ ਵੀ ਭਾਰਤ ਦੇ ਵਿੱਚ ਹਰ ਜਿਹੜਾ ਦੂਜਾ Encounter ਆ, ਉਹ ਫੇਕ ਆ, ਉਹ ਜਾਅਲੀ ਆ। ਤੇ ਜਿੱਦਾਂ ਆਪਾਂ ਯੂਪੀ ਦੇ ਵਿੱਚ ਪਿਛਲੇ ਸਾਲਾਂ 'ਚ ਸੁਣਦੇ ਸੀ, ਇੱਥੇ Encounter ਹੋ ਗਿਆ, ਉੱਥੇ Encounter ਹੋ ਗਿਆ, ਜਾਂ ਆਪਾਂ ਪੰਜਾਬ 'ਚ ਵੀ ਦੇਖਿਆ ਕਿ ਮੂਸੇ ਵਾਲੇ ਦੇ ਜਿਹੜੇ ਉਹ ਕਾਤਲ ਭੱਜਣ ਲੱਗੇ ਸੀ, ਉਹਨਾਂ ਦਾ Encounter ਹੋ ਗਿਆ। ਕੋਈ ਭੱਜਣ ਭੁੱਜਣ ਨਹੀਂ ਲੱਗਾ ਹੁੰਦਾ, ਉਹ ਸਾਰਾ ਰਲਿਆ ਮਿਲਿਆ ਹੀ ਹੁੰਦਾ ਜੁਗਾੜ ਵੀ ਉਹ ਬਸ ਲੋਕਾਂ ਦੀਆਂ ਇੱਕ ਪਾਸੇ। ਬਦਨਸੀਬੀ ਸਾਡੇ ਨੌਜਵਾਨਾਂ ਦੀ ਦੇਖੋ, ਜੇ ਆਪਾਂ ਪੰਜਾਬ ਦੀ ਗੱਲ ਕਰਦੇ ਤਾਂ ਲੀਡਰ ਨੌਜਵਾਨਾਂ ਨੂੰ ਗੈਂਗਸਟਰ ਬਣਾਉਂਦੇ ਆ ਤੇ ਪੁਲਿਸ ਵਾਲਿਆਂ ਨੂੰ ਸਾਰੀ ਇਹ ਗੱਲ ਦਾ ਸੂਹ ਹੁੰਦੀ ਹੈ ਵੀ ਕਿਹੜੇ ਲੀਡਰ ਨਾਲ ਕਿਹੜਾ ਮੁੰਡਾ ਕੰਮ ਕਰਦਾ, ਤੇ ਉਹ ਪੁਲਿਸ ਵਾਲੇ ਪਤਾ ਨਹੀਂ ਕਿਹੜੇ ਪ੍ਰੈਸ਼ਰ ਦੇ ਵਿੱਚ ਆ ਕੇ ਫਿਰ ਉਹਨਾਂ ਦਾ Encounter ਕਰਦੇ ਆ। ਜਿੱਦਾਂ ਆਪਾਂ ਪਿਛਲੇ ਟਾਈਮਾਂ ਦੇ ਵਿੱਚ ਵੇਖਿਆ ਕਿ ਇੱਥੇ ਗੈਂਗਸਟਰ ਮਾਰਤਾ ਜੀ, ਉੱਥੇ ਗੈਂਗਸਟਰ ਮਾਰਤਾ, ਤੇ ਬਣਾਏ ਸਾਡੇ ਉਹ ਲੀਡਰਾਂ ਦੁਆਰਾ ਹੀ ਜਾਂਦੇ ਆ ਤੇ ਪੁਲਿਸ ਦੀ ਮਦਦ ਦੇ ਨਾਲ ਬਾਅਦ ਚ ਉਹਨਾਂ ਦਾ ਸਫਾਇਆ ਕੀਤਾ ਜਾਂਦਾ। ਇਹ ਇਕੱਲੇ ਪੰਜਾਬ ਦੀ ਸਟੋਰੀ ਨਹੀਂ ਹੈ ਜੀ, ਇਹ ਪੂਰੇ ਭਾਰਤ ਭਰ ਦੀ ਸਟੋਰੀ ਹੈ। ਪਹਿਲਾਂ ਬਣਾਏ ਜਾਂਦੇ, ਫਿਰ ਮਾਰੇ ਜਾਂਦੇ। ਪਰ ਜਿਹੜੀ ਇਹ ਛੱਤੀਸਗੜ੍ਹ ਦੀ ਆਪਾਂ ਗੱਲ ਕਰਦੇ ਹਾਂ, 12 ਜਾਣੇ ਸੀਗੇ, ਇਹਨਾਂ ਦੇ ਵਿੱਚੋਂ ਤਕਰੀਬਨ ਤਕਰੀਬਨ 12 ਦੇ 12 ਹੀ ਨਿਰਦੋਸ਼ ਸੀਗੇ। ਇਹਨਾਂ ਦੇ ਵਿੱਚੋਂ ਈਵਨ ਕਿ ਲਿੰਕ ਵੀ ਨਹੀਂ ਸੀਗਾ ਮਾਓਵਾਦੀਆਂ ਦੇ ਨਾਲ। ਉਹ ਸਿਰਫ ਇੱਕ ਤੇਂਦੂ ਪੱਤਾ ਜੰਗਲ ਦੇ ਵਿੱਚ ਤੋੜਨ ਜਾਂਦੇ ਸੀਗੇ ਤੇ ਉਸ ਤੋਂ ਬਾਅਦ ਵਾਪਸ ਆਉਂਦੇ ਸੀ ਤੇ ਆਪਦਾ ਗੁਜ਼ਰ ਬਸਰ ਕਰਦੇ ਸੀਗੇ। ਤੇ ਨਾਲ ਦੀ ਨਾਲ ਆਪਾਂ ਇੱਥੇ ਗੱਲ ਕਰਦੇ ਜਾਵਾਂਗੇ ਜੀ ਮਣੀਪੁਰ ਦੀ। ਮਣੀਪੁਰ 2010 ਦੇ ਵਿੱਚ, 10 ਤੋਂ ਇੱਥੇ Fake Encounter ਬਹੁਤ ਜ਼ਿਆਦਾ ਹੋਏ, ਬਹੁਤ ਜ਼ਿਆਦਾ ਹੋਏ। ਹੁਣ ਪਿਛਲੇ 2 ਸਾਲਾਂ ਦੇ ਵਿੱਚ ਉੱਥੋਂ ਜਿਹੜੀ ਹਿੰਸਕ ਜਿਹੜੀਆਂ ਘਟਨਾਵਾਂ ਦੀਆਂ ਜਿਹੜੀਆਂ ਤਸਵੀਰਾਂ ਸਾਡੇ ਸਾਹਮਣੇ ਆਉਂਦੀਆਂ, ਉਹ ਦਿਲ ਦਹਿਲਾਉਣ ਵਾਲੀਆਂ। ਉਹ ਲਗਾਤਾਰ ਉੱਥੇ ਜਿਹੜਾ, ਹਾਂਜੀ, ਇਹ ਤੇਂਦੂ ਪੱਤਾ ਉਹ ਤੋੜ ਕੇ ਵਾਪਸ ਆਉਂਦੇ ਸੀਗੇ ਤੇ ਆਪਦੇ ਘਰ ਦਾ ਜੋ ਵੀ ਗੁਜ਼ਾਰਾ ਕਰਦੇ ਸੀਗੇ। ਇਹ ਤੇਂਦੂ ਪੱਤੇ ਦੀ ਜਿਹੜੀ ਵਰਤੋਂ ਆ, ਇਹ ਜਿਹੜੀ ਆਪਣੇ ਜਿਹੜੇ ਪ੍ਰਵਾਸੀ ਆ ਪੰਜਾਬ ਦੇ ਵਿੱਚ ਆਪਾਂ ਦੇਖਿਆ ਹੋਣਾ, ਉਹ ਬੀੜੀ ਜਿਹੀ ਪੀਂਦੇ ਹੁੰਦੇ ਆ ਇੱਕ, ਉਹਦੇ ਵਿੱਚ ਇੱਕ ਤੰਬਾਕੂ ਹੁੰਦਾ, ਤੰਬਾਕੂ ਦੇ ਉੱਤੇ ਪੱਤਾ ਲਪੇਟਿਆ ਜਾਂਦਾ ਤਾਂ ਉਹ ਇਹੋ ਹੀ ਪੱਤੇ ਦੀ ਜਿਹੜੀ ਆ ਇਸਤੇਮਾਲ ਕੀਤਾ ਜਾਂਦਾ। ਤੇ ਇੱਥੇ ਆਪਾਂ ਗੱਲ ਕਰਦੇ ਜਾਂਦੇ ਆ, ਜਿੰਨੇ ਵੀ Fake Encounter ਹੁੰਦੇ ਆ ਉਹਨਾਂ ਦੇ ਵਿੱਚ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਭਾਈ ਜਸਵੰਤ ਸਿੰਘ ਖਾਲੜਾ ਦਾ ਨਾਮ ਹਰ ਵਾਰ ਆਪਾਂ ਨੂੰ ਯਾਦ ਆਉਂਦਾ ਹੀ ਆਉਂਦਾ। ਜਿਹੜਾ ਵੀ ਬੰਦਾ ਪੰਜਾਬ ਦੀ ਧਰਤੀ ਤੋਂ ਬਿਲੋਂਗ ਕਰਦਾ, ਉਹਨੂੰ ਪਤਾ ਹੀ ਹੈਗਾ। ਉਹਨਾਂ ਨੇ ਕਿ ਡੇਟਾ ਜਿਹੜਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ, ਪੰਜਾਬ ਦੀ ਕਿੰਨੀ ਜਵਾਨੀ ਜਿਹੜੀ ਉਹ ਖਪਾ ਦਿੱਤੀ ਗਈ ਉਹਨਾਂ ਦੇ ਵਿੱਚ, ਉਹ 80 ਦੇ ਦਹਾਕੇ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਸਿਵਿਆਂ ਦੇ ਵੱਲ ਨੂੰ ਰੁਖ ਕੀਤਾ, ਉੱਥੋਂ ਡੇਟਾ ਇਕੱਠਾ ਕੀਤਾ, ਪੁਲਿਸ ਥਾਣੇ ਦੇ ਵਿੱਚੋਂ ਜਿੰਨਾ ਵੀ ਉਹਨਾਂ ਨੂੰ ਮਿਲ ਸਕਦਾ ਹੋਇਆ। ਪਰ ਅਖੀਰ ਤੇ ਕੀ ਉਹਨਾਂ ਨਾਲ ਵੀ ਜੋ Fake Encounter ਦਾ ਚੱਲਦਾ ਰੁਝਾਨ, ਤਾਂ ਉਹਨਾਂ ਦੇ ਨਾਲ ਵੀ ਇਸ ਤੇ ਤਰ੍ਹਾਂ ਹੀ ਹੋਇਆ ਨਾ। ਉਹਨਾਂ ਨੂੰ ਕਿਹੜੇ ਪ੍ਰੈਸ਼ਰ ਦੇ ਅੰਡਰ ਸ਼ਹੀਦ ਕੀਤਾ ਗਿਆ ਜਾਂ ਕਿੱਦਾਂ ਕੀਤਾ ਗਿਆ, ਵੀ ਬੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਬੜੇ ਆਪਣੇ ਕਈ ਵਾਰ ਸਾਨੂੰ ਕਿਹਾ ਜਾਂਦਾ ਵੀ ਜਿਹੜਾ ਸੱਚ ਉਹ ਸਾਹਮਣੇ ਆਊਗਾ ਤੇ ਸੱਚ ਹਮੇਸ਼ਾ ਸਾਹਮਣੇ ਆਉਂਦਾ, ਪਰ ਇੱਕ ਸੱਚ ਇਹ ਵੀ ਆ ਕਿ ਬੜੇ ਸੱਚ ਇੱਥੇ ਦੁਨੀਆ ਦੇ ਵਿੱਚ ਹੈਗੇ ਜਿਹੜੇ ਵਕਤ ਦੇ ਨਾਲ ਉਹ ਦਫਨ ਹੋ ਗਏ ਤੇ ਉਹ ਕਦੇ ਬਾਹਰ ਨਹੀਂ ਆਉਣਗੇ। ਤੇ ਇਸ ਵੀਡੀਓ ਨੂੰ ਬਈ ਅਸੀਂ ਇੱਥੇ ਹੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਖਤਮ ਕਰਦੇ ਹਾਂ ਤੇ ਇਹਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਜਿੱਥੇ ਵੀ ਸਾਡੀ ਕੋਈ ਗਲਤੀ ਹੋਈ ਸਾਨੂੰ ਜ਼ਰੂਰ ਦੱਸੋ। ਤੇ ਮਿਲਦੇ ਹਾਂ ਜੀ ਅਗਲੀ ਛੋਟੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।
ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ।